ਰੱਖ ਕੇ ਰਸੋਈ ਵਾਲਾ।
ਹੈਂ?
ਹਾਂ।
ਤੇ ਐਵੇਂ ਤਾਂ ਮੇਰੇ ਤੋਂ ਮੰਗ ਲੈਣਾ ਸੀ ਕੱਪੜਾ, ਇੱਕ ਹੋਰ ਹੈਗਾ ਨਰਮ ਜਿਹਾ।
ਕਦੋਂ ਦਾ ਮੰਗੀ ਜਾਂਦੇ।
ਇਹ ਵੀਲ ਚੇਅਰ ਅੱਜ ਪਤਾ ਕਿਉਂ ਸਾਫ਼ ਹੁੰਦੀ ਪਈ ਹੈ? ਇਹ ਨਾ ਜਿੱਥੇ ਆਪਾਂ ਗਏ ਸੀ ਨਾ ਉਹਨਾਂ ਨੂੰ ਮਿਲਣ, ਜਿਨ੍ਹਾਂ ਦਾ ਚੈਨਲ ਦਾ ਨਾਮ ਹੈ ਜ਼ਿੰਦਗੀ ਜਿੰਦਾਬਾਦ, ਤੇ ਉਹਨਾਂ ਨੂੰ ਵੇਖ ਕੇ ਸਾਫ਼ ਹੋ ਰਹੀ, ਕਿਉਂਕਿ ਉਹਨਾਂ ਦੀ ਵੀਲ ਚੇਅਰ ਬਹੁਤ ਸਾਫ਼ ਸੁਥਰੀ ਸੀ।
ਉਹ ਕਰਦਾ ਹੁਣ ਮੈਂ ਇਹ ਲੱਗੀਆਂ। ਪਤਾ ਕੀ ਗੱਲ ਆ, ਉਹ ਹੁਣ ਉਹਨਾਂ ਨੇ ਕਿਤੇ ਕਿਤੇ ਹੀ ਕੱਢਣੀ ਆ, ਮੈਂ ਡੇਲੀ ਕੱਢਦਾ, ਠੀਕ ਹੈ ਕਿ ਨਹੀਂ?
ਤੇ ਮੈਂ ਉੱਥੇ ਕਿਹਾ ਵੀ ਸੀ।
ਤੇ ਚੱਲ ਵੀ ਰਹਿੰਦੀ ਆ।
ਕਿਤੇ ਕਤਾਈ ਕੀ ਕੰਮ ਤੇ ਉਹਨਾਂ ਨੂੰ ਵੀ ਰੋਜ਼ ਪੈਂਦਾ ਹੀ ਹੋਏਗਾ ਸਮਾਨ ਲਿਆਉਣਾ ਰਸੋਈ ਦਾ।
ਉਹ ਬਹੁਤ ਘੱਟ ਕੱਢਦੇ ਸਮਾਨ, ਕਿਹੜਾ ਲਿਆਉਣਾ ਉਹਨਾਂ ਨੇ, ਉਹ ਸਕੂਟਰੀ 'ਤੇ ਜਾਂਦਾ ਦੂਰ ਤਾਂ।
ਹਾਂ, ਆਪਣੇ ਤੇ ਮਿੱਟੀ ਨਹੀਂ ਹੈਗੀ, ਉਹਨਾਂ ਦੇ ਕਿੰਨੀ ਮਿੱਟੀ ਸੀ, ਬਰਾਂਡਾ ਵਿਹੜਾ ਕਿੰਨਾ ਵੱਡਾ ਸੀ ਉਹਨਾਂ ਦਾ।
ਵਿਹੜੇ 'ਚ ਇੱਟਾਂ ਲੱਗੀਆਂ ਹੈ।
ਨਹੀਂ ਨਹੀਂ, ਥੋੜ੍ਹਾ ਜਿਹਾ ਹੋ ਹੀ ਜਾਂਦਾ। ਉਹਨਾਂ ਦੀ ਵੇਖ ਕੇ ਤੁਸੀਂ ਵੀਲ ਚੇਅਰ ਆਪਣੀ ਸਾਫ਼ ਕਰ ਰਹੇ ਹੋ।
ਪਤਾ ਕੀ ਗੱਲ ਆ,
ਇਹ ਇਹ ਹੁਣ ਨਾ ਜੰਮ ਗਿਆ, ਰਸ ਗਿਆ ਪੂਰੀ ਤਰ੍ਹਾਂ ਗੰਦ, ਹੁਣ ਨਹੀਂ ਸਾਫ਼ ਹੋਣੀ।
ਨਹੀਂ ਉਹ ਲਿਆ ਕੇ ਦੇ
ਕੀ?
ਥੰਦਰ ਜਾ
ਕਿਹੜਾ ਥਿਨਰ ਜਿਹਾ? ਉਹ ਫਰਸ਼ ਦਾ, ਫਰਸ਼ ਦਾ ਹੈ ਨਾ ਕਿ ਇਹਨਾਂ ਦਾ।
ਫਰਸ਼ ਵਾਲਾ। ਹਾਂ ਹਾਂ, ਉਹਦੇ ਨਾਲ ਸਾਫ਼ ਹੋ ਜਾਂਦਾ ਵਾ, ਸਾਫ਼ ਕਰਨ ਵਾਸਤੇ ਕੋਈ ਵੀ ਚੀਜ਼ ਆ ਪੱਟਿਆ ਜਾਣਾ ਉਹਦੇ ਨਾਲ।
ਮੈਨੂੰ ਚੱਕ ਕੇ ਲਿਆਉਣਾ ਪਊਗਾ ਹੁਣ।
ਚੱਕ ਕੇ ਲਿਆ।
ਮੈਂ ਜਾ
ਐਡੀ ਗਰੋਹ ਬਣੀ ਠੱਠ ਕਰੋ ਕਮੈਂਟ ਕਰਕੇ।
ਦੱਸਿਓ ਤੁਸੀਂ ਵੀਲ ਚੇਅਰ ਦਾ ਹਾਲ, ਠੀਕ ਹੈ? ਮਿੱਟੀ ਬਹੁਤ।
ਹੁਣ ਆਏ ਆ ਕੰਮ ਵਾਲੇ ਬੰਦੇ ਤੋਂ ਤਾਂ
ਪਰ ਇੱਕ ਚੀਜ਼ ਹੈ, ਜੇ ਉਹਨਾਂ ਦੀ ਕੋਈ ਚੀਜ਼ਾਂ, ਕਈ ਚੀਜ਼ਾਂ।
ਉਹਦੇ 'ਚ ਨੁਕਸ ਪਿਆ ਹੋਇਆ, ਆਪਣੇ ਨੁਕਸ ਵੀ ਨਹੀਂ ਨਾ ਪਿਆ।
ਹਾਂ, ਉਹ ਉਹ ਉਹਨਾਂ ਨੇ ਪੇਂਟ ਪੂੰਟ ਸਾਰਾ ਥੋੜ੍ਹਾ ਜਿਹਾ ਖ਼ਰਾਬ ਹੋ ਗਿਆ, ਜਿਵੇਂ ਵੱਜ ਜਾਂਦੀ ਹੈ ਚਲੋ।
ਹਾਂ, ਆਪਣੀ ਉਹ ਜਿਹੀ ਪਈ ਆ ਉਹ। ਇਹ ਬਾਹਲਾ ਕੱਪੜਾ ਮਾਰਨ ਨਾਲ ਵੀ ਹੋ ਜਾਂਦਾ, ਪੇਂਟ ਪੂੰਟ ਪੱਟਿਆ ਜਾਂਦਾ ਗਾ, ਠੀਕ ਹੈ।
ਹੂੰ ਹੂੰ ਹੂੰ। ਸੇਮ ਤਾਂ ਕਿਸੇ ਦਾ ਵੀ ਕੋਈ ਚੀਜ਼ ਨਹੀਂ ਹੈਗਾ।
ਕੋਈ ਨਾ ਡਰਾਈਵਰ ਸੀਗਾ, ਉਹ ਕਹਿੰਦਾ ਨਾ ਮੈਂ ਧੂਫ ਬੱਤੀ ਜਮਾਂ ਨਹੀਂ ਕਰ ਲਾਉਣ ਲੱਗਾ, ਹੁਣ ਡਰਾਈਵਰ ਧੂਫ ਬੱਤੀ ਕਰਦੇ ਆ।
ਹੂੰ ਹੂੰ।
ਤੇ ਉਹ ਕਹਿੰਦਾ ਜਿੱਦੇ ਮੈਂ ਧੂਫ ਬੱਤੀ ਕਰ ਲੈਣੀ, ਉਹਦੇ ਕਹਿੰਦਾ ਐਕਸੀਡੈਂਟ ਜਾਂ ਕੋਈ ਵੀ ਜਾਣੀ ਕਿ ਨੁਕਸਾਨ ਹੋ ਜਾਂਦਾ ਸੀ ਗੱਡੀ ਦਾ,
ਲੈ, ਆਹੋ, ਬਹੁਤੀ ਸਫਾਈ ਵੀ ਚੰਗੀ ਰਾਸ ਨਹੀਂ ਆਉਂਦੀ ਕਈ ਵਾਰੀ।
ਠੀਕ ਹੈ ਹਨਾ। ਤੇ ਉਹ ਕਹਿੰਦਾ ਮੈਂ ਫਿਰ ਧੂਫ ਕਰਨੀ ਛੱਡਤੀ।
ਹਾਂ
ਧੂਫ ਤਾਂ ਹੁੰਦੀ ਆ ਵੀ ਉਹ ਤਾਂ ਹੁੰਦੀ ਆ ਵੀ ਉਹਦੇ ਨਾਲ ਮਨ ਸੱਚਾ ਹੋਵੇ ਬਾਬਾ ਤਾਂ ਤਾਂ ਖੁਸ਼ ਹੁੰਦਾ। ਧੂਫ ਹੁੰਦੀ ਸਮੈਲ ਵਾਸਤੇ ਵੀ ਗੰਦੀ ਸਮੈਲ ਨਾ ਆਵੇ।
ਹਾਂ।
ਸਕਦੇ ਵੀ ਧੂਫਾਂ ਜਿੰਨੀਆਂ ਮਰਜ਼ੀ ਲਾ ਲਓ ਉਹਦੇ ਨਾਲ।
ਮਨ ਸੱਚਾ ਹੋਣਾ ਚਾਹੀਦਾ।
ਹੂੰ ਤੇ
ਬਾਕੀ ਉਹ ਤੇ ਇਹ ਹੁੰਦਾ ਚਲੋ ਖੁਸ਼ਬੂ ਨਾਲ ਇਹ ਹੁੰਦਾ ਬੰਦਾ ਘਰ ਸਾਫ਼ ਸੁਥਰਾ ਜਾਂ ਕੁਛ ਨਾ, ਇਹ ਚੀਜ਼ ਹੋ ਜਾਂਦੀ ਹੈ।
ਹੂੰ
ਬਾਕੀ ਪੜ੍ਹਨਾ ਤੇ ਨਾਮ ਬਾਣੀ ਹੀ ਪੈਂਦਾ।
ਮਤਲਬ
ਤਾਰ ਵੀ ਮਿੱਟੀ ਦੀ ਜ ਭਰੀ ਪਈ ਹੈ ਪੂਰੀ।
ਮੇਰੀ ਗੱਲ ਸੁਣ, ਇਹਨੂੰ ਕੋਈ ਨੁਕਸ ਨਹੀਂ ਪਿਆ ਹੁਣ ਤੱਕ, ਵੇਖ ਲੈ ਤੂੰ, ਤੇਰੇ ਸਾਹਮਣੇ ਹੀ ਆ ਹਨਾ।
ਹੂੰ ਹੂੰ। ਸਿਰਫ ਇਹਦੀਆਂ ਤੁਸੀਂ ਉਹੀ ਧੋਤੀਆਂ ਨਾ?
ਉਹਨਾਂ ਦੀ ਜਿਹੜੀ ਨਾਲੇ ਹੂੰ ਉਹ ਉਹਨਾਂ ਤੋਂ ਥੋੜ੍ਹੇ ਦਿਨ ਹੀ ਬਾਅਦ ਚ ਆਈ ਹੈ, ਦਸਾਂ ਕੁ ਦਿਨਾਂ ਦਾ ਫਰਕ ਆ ਮੇਰੇ ਹਿਸਾਬ ਨਾਲ।
ਨਹੀਂ, ਉਹਨਾਂ ਦੀ ਜੁਲਾਈ ਚ ਆਈ ਹੈ, ਤੁਹਾਡੀ ਮਈ ਚ ਆਈ ਹੈ।
ਮਈ ਜੁਲਾਈ ਮਹੀਨਾ ਬਾਅਦ ਚ, ਦੋ ਮਹੀਨੇ ਬਾਅਦ ਚ, ਠੀਕ ਹੈ।
ਹੂੰ, ਦੋ ਮਹੀਨਿਆਂ ਬਾਅਦ। ਸੌਣ ਦੇ ਵਿੱਚ ਆਈ ਸੀ ਉਹਨਾਂ ਦੀ ਐਂਡ ਤੇ।
ਤੇ ਫੇਰ ਤੇ ਇਹਨੂੰ ਨੁਕਸ ਵੀ ਕੋਈ ਨਹੀਂ ਪਿਆ।
ਹੂੰ
ਹੈਂ, ਜਿਵੇਂ ਹੈਗੀ ਉਵੇਂ ਹੀ ਹੈ।
ਹੂੰ।
ਇਹ ਐ ਵੀ ਜਦੋਂ ਇਹ ਰੀਝ ਲਾਉਣਾ ਨਾ, ਜਦੋਂ ਮੈਂ ਲਾਵਾਂ।
ਤਾਰ ਵੀ ਸਾਫ਼ ਕਰਨ ਵਾਲੀ। ਰੋਟੀ ਬਣਾਉਣੀ ਤੁਸੀਂ?
ਰੋਟੀ ਬਣਾ ਲਓ,
ਰੋਟੀ ਬਣਾਇਓ, ਰੋਟੀ ਬਣਾਇਓ, ਫਿਰ ਆਟਾ ਲੈ ਕੇ ਆਇਓ ਤੁਸੀਂ ਭੂਆ ਤੋਂ। ਰੋਟੀ ਰੋਟੀ ਬਣਾਓ,
ਰੋਟੀ ਬਣਾ ਕੇ ਦਿਓ, ਰੋਟੀ ਬਣਾ ਕੇ ਦਿਓ।
ਗੋਲ ਗੋਲ ਕਰੋ। ਹਾਂਜੀ, ਪਾਪਾ ਵਾਸਤੇ ਰੋਟੀ ਬਣਾਓ।
ਹਾਂ, ਪਾਪੇ ਵਾਸਤੇ ਰੋਟੀ। ਐ ਐ
ਇੱਥੇ ਹੀ ਬਣਾ ਲਓ, ਇੱਥੇ ਐਵੇਂ।
ਇੱਥੇ ਹੀ ਬਣਾ ਲਓ, ਇੱਥੇ ਖੜ ਕੇ ਆਏ ਐ ਬਾਅਦ ਬਾਅਦ ਰੋਟੀ
ਰੋਜ਼ ਆਟਾ ਲੈ ਆਉਂਦੀ ਹੈ।
ਲੈ ਹੁਣ ਰਾੜਨ ਗਈ ਆ।
ਹੂੰ ਜੱਪੂ, ਇੱਧਰ ਦਿਖਾ, ਇੱਧਰ ਸੋਹਣੇ, ਇੱਧਰ ਦਿਖਾਓ ਕਿਵੇਂ ਗੋਲ ਗੋਲ ਕਰੀਦੀ ਹੈ। ਮੰਮੀ ਕੀ ਰੋਟੀ ਗੋਲ, ਪਾਪਾ ਕਾ ਪੈਸਾ ਗੋਲ, ਸਾਰੀ ਦੁਨੀਆ ਗੋਲ ਗੋਲ। ਬਸ ਬਣ ਗਈ ਰੋਟੀ। ਓਏ ਹੋਏ, ਚਾਰੀ ਬਣ ਗਈ ਰੋਟੀ ਤੇ। ਅੱਛਾ ਜਾਓ, ਰੋਟੀ ਲੈ ਕੇ ਆਇਓ ਭੂਆ ਤੋਂ, ਜਾ ਰੋਟੀ ਲੈ ਕੇ ਆਓ। ਪਾਪਾ ਨੂੰ ਕਿਵੇਂ ਕਰਨਾ ਬਾਹਰ ਕਰਨਾ ਹੀ ਨਹੀਂ।
ਜੱਪ ਨੂੰ ਰਾ ਪਾਰ ਹੀ ਨਹੀਂ ਕਰਦਾ ਮੈਨੂੰ ਤਾਂ। ਪਾ ਕਰਦੇ, ਪਾ ਕਰਦੇ ਪਤਾ, ਪਾ ਕਰਦੇ।
ਪਾਪਾ ਨੂੰ ਕਿਵੇਂ ਕਰਦਾ? ਸਾਰੇ ਨੂੰ ਕਰਕੇ ਦਿਖਾ ਦੇ ਕਿ ਚਲ। ਆਏ ਹਾਏ, ਖਿਜੀ ਪਈ।
ਆਵੇ ਆਵੇ ਭੂਆ ਹੁਣੇ ਸਾਰੇ ਦਾਦੀ ਹੁਣ ਦਾਦੀਆਂ ਦੇਖਣੀਆਂ, ਪਾ ਕਰੋ। ਭੂਆ ਦਾਦੀਆਂ ਦੇਖਣੀਆਂ ਸਾਰੀਆਂ, ਪਾ ਕਰੋ, ਫਿਰ ਉਹਨਾਂ ਨੂੰ ਪਤਾ ਲੱਗੇ ਸਾਡੇ ਭਤੀਜੀ ਪਾ ਕਰਦੀ ਆ, ਪਾ ਕਰਨਾ ਆਉਂਦਾ ਸਾਡੀ ਭਤੀਜੀ ਨੂੰ। ਹੈਂ,
ਕੀ ਕਰ ਰਹੇ ਚੀਜੀ? ਕਿਹੜੀ ਚੀਜੀ?
ਉਹ ਖੜਾਉਣਾ ਜਾ ਫੇਰ ਦਊਂਗਾ, ਪਹਿਲਾਂ ਪਾ ਕਰ। ਪਾ ਕਿੱਥੇ ਕਰਦਾ ਨਾ?
ਮੰਮਾ ਨੂੰ ਕਰਦੇ ਫਿਰ, ਮੰਮਾ ਨੂੰ, ਮੰਮਾ ਨੂੰ ਆ ਜਾ।
ਮੰਮਾ ਨੂੰ ਪਾ ਕਰਦੇ ਫਿਰ।
ਏ ਏ ਦੇਖਿਓ,
ਜੱਪ ਨੂੰ ਪਾਰ ਬਹੁਤ ਵਧੀਆ ਕਰਦਾ। ਇਹ ਦੇਖਿਓ ਜੀ, ਉਹ ਪਾਰ ਕਰਦਾ ਇਹ।
ਏ ਦੋਨੋਂ ਫ ਆਏ ਹੋਏ ਆਈ ਦੰਦੀ ਨਾ ਭਰਦੀ।
ਬਾਪੂ ਮੈਨੂੰ ਵੀ ਪਾ ਕਰ ਦੇ।
ਪਾਪਾ ਨੂੰ ਵੀ ਕਰ ਦੇ। ਲੈ
ਇਹੋ ਜਿਹੇ ਪਿਆਰ ਹੁੰਦਾ ਯਾਰ, ਤੂੰ ਤਾਂ ਐਨਕਾਂ ਲਾ ਕੇ ਲੈ ਗਿਆ ਇਹਨੂੰ ਰੇ।
ਪਾਪਾ, ਪਾਪਾ ਸਾਰੇ ਨੂੰ ਕਰ।
ਪਾ ਕਰੋ ਮੈਨੂੰ, ਪਾਰ ਕਰ ਦੋ, ਪਾ ਕਰ ਦੋ।
ਅੱਛਾ, ਕੀਚ ਕਰਦੇ ਸਾਰਿਆਂ ਨੂੰ।
ਆ ਇਹ ਦੇਖੋ, ਬੜਾ ਸ਼ਰਾਰਤੀ ਬੰਦਾ ਇਹ, ਮਿੱਠਾ ਬਹੁਤ ਆ ਮੂੰਹ ਦਾ।
ਆਏ ਮਿੱਠੀਆਂ ਮਿੱਠੀਆਂ।
ਦੰਦੀ ਵੀ ਭਰ ਲੈਂਦਾ ਪਾਰ ਪੂਰ ਕਰਦਾ ਕਰਦਾ।
ਆਏ, ਇਹਨੇ ਮੋਢੇ ਤੇ ਦੰਦੀ ਭਰਨੀ ਹੈ ਮੇਰੇ।
ਹਾਂ,
ਹੁਣ ਤੁਹਾਡੇ ਆਏਗੀ, ਤੁਹਾਡੇ ਤੁਹਾਡੇ
ਇੱਕ ਭੈਣ ਨੇ ਕਮੈਂਟ ਕੀਤਾ ਕਿ ਵੀ ਹਾਈਟ ਰਮਨ ਤੇ ਤਾਂ ਨਹੀਂ ਜਪਨੂਰ ਦੀ, ਤੇ ਵੀ ਗੁੱਸਾ ਨਹੀਂ ਨਹੀਂ ਭੈਣੇ, ਤੁਸੀਂ ਫਿਕਰ ਕਰਦੇ ਕਰਕੇ ਤੇ ਤਾਂ ਹੀ ਤੁਸੀਂ ਪੁੱਛਿਆਗਾ। ਤੇ ਨਹੀਂ, ਰਮਨ ਦੇ ਤਾਂ ਹਜੇ ਇੱਕ ਸਾਲ ਤੇ ਹੁਣ ਹੋ ਜੂਗੀ, ਮੰਨ ਕੇ ਚੱਲੋ ਬਾਰਾਂ ਤਰੀਕ ਨੂੰ ਦੋ ਮਹੀਨਿਆਂ ਦੀ, ਤੇ ਰਮਨ ਦੇ ਅੱਧ ਤੱਕ ਜਾਂਦੀ ਆ ਹਜੇ ਹੁਣ ਫਿਲਹਾਲ ਹਾਈਟ ਇਹਦੀ, ਜਾਣੀ ਕਿ ਮੇਰੇ ਮੇਰੇ ਤੇ ਹੀ ਜਾਊਗੀ, ਤੇ ਇਦਾਂ ਦੀ ਕੋਈ ਗੱਲ ਨਹੀਂ,
ਗਿਰ ਜਾਏਗੀ ਉੱਧਰ। ਆਈ ਉੱਧਰ ਜੱਪੂ, ਇੱਧਰ ਆ। ਮੱਛਰੀ ਪਈ ਹੈ ਪੂਰੀ।
ਡੇਗਣਾ ਪਵੇ ਥੱਲੇ ਹੋ ਜਾਂਦੀ ਹੈ।
ਥੱਲੇ ਉਤਰ ਜਾ। ਆ ਸਾਹਮਣਾ ਔਖਾ ਹੁੰਦਾ ਸਾਰਾ ਉੱਤੇ।
ਫੇਰ ਇਹਨੇ ਓਏ ਡਿੱਗੂਗੀ ਯਾਰ, ਗਈ ਗੱਦਾ ਪਿਆ ਕਰਕੇ ਤਾਂ ਬਚ ਗਈ ਇਹ, ਤੇ ਗੱਦਾ ਰੱਖਿਆ ਹੁੰਦਾ ਸਾਡਾ।
ਤੇ ਹਜੇ ਤਾਂ ਥੱਲੇ ਓਏ ਬਚ ਗਈ। ਉਧਰ ਦੀ ਉਧਰ ਦੀ ਪਲਟੀ ਮਾਰ ਗਈ।
ਹਾਂ, ਤੇ ਆਹ ਦੇਖ ਲਓ, ਆਹ ਕੰਮ ਆ ਇਹਦੇ।
ਆ ਦੇਖ ਲਓ, ਹੁਣ ਫੇਰ ਪੁੱਠੇ ਕੰਮ।
ਹਾਂ, ਹੁਣ ਕਿਹੜਾ ਹਜੇ ਕਿਹੜਾ ਟਲਦੀ ਆ ਇਹ। ਹੁਣ ਦੇਖੋ, ਇਹ ਤੂਫਾਨ ਨੂੰ ਥੰਮਣਾ ਬਹੁਤ ਹੀ ਔਖਾ ਏ।
ਵੈਸੇ ਤੂਫਾਨ ਇਹ ਜਿਹਾ ਹਰੇਕ ਦੇ ਘਰੇ ਆਉਣਾ ਚਾਹੀਦਾ, ਠੀਕ ਹੈ, ਤੇ ਤੂਫਾਨਾਂ ਦੇ ਨਾਲ ਹੀ ਰੌਣਕਾਂ ਲੱਗਦੀਆਂ ਹਨ। ਤੇ
ਦਵਾ ਆ ਡ੍ਰੌਪ ਦਾ, ਵਨ ਡ੍ਰੌਪ।
ਵੈਸੇ ਮੈਂ ਵਲੌਗ ਦੇ ਵਿੱਚ ਕੋਈ ਗਲਤ ਗੱਲ ਤਾਂ ਨਹੀਂ ਕਹੀ, ਜੇ ਅਗਰ ਕਿਸੇ ਨੂੰ ਬੁਰਾ ਲੱਗਿਆ ਹੋਵੇ ਤਾਂ ਮਾਫ ਕਰਨਾ।
ਲੈ।
ਮੈਂ ਵੈਸੇ ਇਹ ਗੱਲ ਕਹੀ ਸੀਗੀ ਵੀ ਜਿਵੇਂ ਸਾਡੇ ਵਰਗੇ ਹੈਂਡੀਕੈਪ ਕੋਈ ਵੀ ਭੈਣ ਭਰਾ ਹਨਾ, ਤੇ ਸੋਸ਼ਲ ਮੀਡੀਆ ਤੇ ਉਹਨਾਂ ਦੀ ਹੈਲਪ ਕਰਿਆ ਕਰੋ, ਵੀ ਵੀਡੀਓ ਸ਼ੇਅਰ ਕਰਿਆ ਕਰੋ, ਵੀਡੀਓ ਦੇਖਿਆ ਕਰੋ ਵੱਧ ਤੋਂ ਵੱਧ ਹਨਾ। ਇਹ ਗੱਲ ਕਹੀ ਸੀਗੀ ਤੇ ਬਸ ਇੰਨੀ ਹੈਲਪ ਹੀ ਕਾਫੀ ਆ ਸਾਡੇ ਲਈ ਹਨਾ।
ਆ ਜਾ, ਆ ਜਾ। ਮੈਂ ਆਵਾਂ ਉੱਥੇ, ਆਵਾਂ ਫਿਰ ਮੈਂ ਆਵਾਂ।
ਜੇ ਤੁਸੀਂ ਸਾਰੇ ਜਾਣੇ ਦੇਖੋ ਸਾਡੀ ਵੀਡੀਓ ਤੇ ਬਹੁਤ ਵੱਡੀ ਹੈ। ਜੇ ਕੋਈ ਬੋਰ ਵੀ ਹੁੰਦਾਗਾ ਹਨਾ, ਉਹਨਾਂ ਦੀ ਵੀ ਦੇਖੋ, ਸਾਡੀਆਂ ਵੀ ਵੀਡੀਓ ਦੇਖੋ, ਕੋਈ ਵੀ ਆ ਭੈਣ ਭਰਾ ਹਨਾ।
ਉਹਨਾਂ ਦੀ ਵੀ।
ਤੇ ਚਲੋ ਕੋਈ ਗਰੀਬ ਆ ਹਨਾ, ਤੇ ਯਾਰ ਇਹਨੂੰ ਫੜ ਲਾ ਯਾਰ, ਮੈਂ ਸੱਟ ਖਾ ਲੈਣੀ ਆ, ਇੱਧਰ ਗੱਦਾ ਵੀ ਹੈ ਨਹੀਂਗਾ।
ਹੁਣ ਫੇਰ ਗਿਰੇਗੀ। ਆ ਜਾ ਮੇਰੇ ਕੋਲ, ਆ ਜਾ। ਆ ਦਵਾਈ ਦਾ, ਆ ਦਵਾਈ ਦਾ, ਆ ਦਵਾਈ, ਆ ਦਵਾਈ। One drop, one drop, one drop. Jappu, one drop, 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 one one drop, one drop.
ਤੇ ਬਸ ਇਹੀ ਹੈਲਪ ਹੁੰਦੀ ਆ, ਹੋਰ ਕੋਈ ਨਹੀਂ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਗੁਰੂ ਰਾਮਦਾਸ ਜੀ ਹਨਾ। ਤੇ ਬਸ ਇਹੀ ਦੁਆਵਾਂ ਸਾਡੇ ਲਈ ਸਾਡੇ ਕੋਲ ਤਾਂ ਹਨਾ। ਤੇ ਬਾਕੀ ਜੇ ਕੋਈ ਮੰਨ ਕੇ ਚੱਲ ਆਪਾਂ ਕਿਸੇ ਉੱਚੇ ਨੂੰ ਦੇਖ ਕੇ ਦਿਨ ਕੱਟਾਂਗੇ, ਉਹ ਲੰਘਦੇ ਨਹੀਂ ਗੇ।
ਪੀ ਲਈ। ਗੁੱਜੀ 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 ਜੀ ਜੀ ਜੀ। ਮੈਂ ਆ ਤੇਲ ਲਾਵਾਂ ਜੱਪੂ?
ਇੱਕ ਤਾਂ ਉਮਰ ਘੱਟ ਜਾਂਦੀ ਆ ਬੰਦੇ ਦੀ ਹਨਾ ਫਿਕਰਾਂ ਨਾਲ ਹਨਾ। ਇਸ ਤੋਂ ਬਿਹਤਰ ਆ ਆਪ ਤੋਂ ਨੀਵੇਂ ਵੱਲ ਦੇਖੋ ਤੇ ਆਪ ਤੋਂ ਨੀਵੇਂ ਵੱਲ ਦੇਖ ਕੇ ਦਿਨ ਕੱਟਣੇ ਚਾਹੀਦੇ ਆ ਕਿ ਵੀ ਉਹ ਯਾਰ ਆਪਣੇ ਤੋਂ ਵੀ ਹਨਾ ਥੱਲੇ ਆ ਜਾਂ ਮਾੜਾ ਹਨਾ, ਤੇ ਉਹ ਵੀ ਜਿਉਂ ਰਿਹਾ ਗਾ, ਖੁਸ਼ ਆ ਆਪਦੀ ਜ਼ਿੰਦਗੀ 'ਚ ਹਨਾ, ਤੇ ਆਪਾਂ ਵੀ ਖੁਸ਼ ਰਹੀਏ ਹਨਾ। ਬਸ ਹੱਸ ਖੇਡ ਕੇ ਦਿਨ ਕੱਢਿਆ ਕਰੋ। ਤੇ ਲੜਾਈ ਦਾ ਓਏ ਦੰਦੀ ਵੱਡੀ ਦੰਦੀ ਭਰ ਲੈਂਦੀ ਹੈ, ਇਹਦਾ ਕੋਈ ਪਤਾ ਨਹੀਂ। ਤੇ
ਚੱਲ ਮੈਂ ਦੁੱਧ ਲੈ ਕੇ ਆਵਾਂ ਮੋਟੇ, ਦੋ ਮਿੰਟ ਉਹ ਕਰਕੇ ਨਾ ਇਹਨੂੰ ਫੜ ਲਓ।
ਹੱਸਣਾ ਖੇਡਣਾ ਮਨ ਕਾ ਚਾਓ ਹਨਾ।
ਇਹ ਦੋ ਮਿੰਟ ਇਹਨੂੰ ਰੋਕ ਕੇ ਨਾ ਮੈਂ ਇਹਨੂੰ ਫੜ ਲਓ।
ਤੇ ਬਾਕੀ ਮੈਂ ਰੋਕ ਕੇ ਇਹਨੂੰ ਫੜ ਲਾਂ। ਹੁਣ ਜੱਪੂ ਕਹਿੰਦਾ ਮੈਨੂੰ ਝੂਟੇ ਮਾਟੇ ਕਰਾਓ, ਝੂਟੇ ਮਾਟੇ ਝੂਟੇ। ਖੜ ਜਾ ਪੁੱਤ, ਐਂ ਤਾਂ ਮੈਂ ਥੱਕ ਜੂੰਗਾ।
ਦਾਦੀ।
ਝੂਟੇ ਮਾਟੇ, ਹੋ ਹੋ ਥੱਕ ਗਿਆ ਪੁੱਤ ਮੈਂ ਤਾਂ।
ਦਾਦੀ।
ਤੁਸੀਂ ਕਰੋ ਝੂਟੇ ਮਾਟੇ ਝੂਟੇ ਮਾਟੇ ਝੂਟੇ ਮਾਟੇ ਕਿਵੇਂ ਕਹਿੰਦਾ ਨਾ?
ਦਾਦੀ।
ਕਾਤੇ ਕਾਤੇ ਕਰਦਾ ਹੁੰਦਾ ਜੱਪੂ, ਬਹੁਤ ਸ਼ਰਾਰਤੀ ਬੰਦਾ ਹਨਾ ਤੂੰ।
D
ਸਾਰਿਆਂ ਨੂੰ ਕਰੋ ਕਹ ਮੈਂ ਤੂੰ ਤੇ ਮਾਤੇ ਕਰਦਾ ਬਾਈ।
D.
ਹਾਂ ਭਾਈ, ਕਹ ਮੈਂ ਤੂੰ ਤੇ ਮਾਤੇ ਕਰਦਾ ਬਾਈ। ਭੂਆ, ਮੈਂ ਦਾਦੀ ਨਹੀਂ, ਮੈਂ ਖੜ ਜਾ ਪੁੱਤ ਯਾਰ, ਬਾਹਲਾ ਧੱਕਾ ਕਰਦੀ ਆ ਤੂੰ ਤਾਂ ਯਾਰ। ਓਹੋ, ਜਿਵੇਂ ਜਿਵੇਂ ਕਿ ਤੁਸੀਂ ਸਾਡੇ ਲਈ ਦੁਆਵਾਂ ਕਰ ਰਹੇ ਆ ਹਨਾ, ਜਿਵੇਂ ਕਿ ਅੱਲਾ ਹਨਾ, ਵਾਹਿਗੁਰੂ, ਰਾਮ ਰਹੀਮ ਹਨਾ, ਤੇ ਸਾਰੀਆਂ ਜਾਣੀ ਕਿ ਵੀ ਸਾਰੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ, ਵੀ ਸਾਰੇ ਆਪੋ ਆਪਣੇ ਹਨਾ ਧਰਮਾਂ ਪ੍ਰਤੀ ਪੱਕੇ ਆ ਤੇ ਪੱਕੇ ਹੋਣਾ ਵੀ ਚਾਹੀਦਾ, ਕੱਟੜ ਹੋਣਾ ਵੀ ਚਾਹੀਦਾ।
ਆ ਜਾ, ਉਹਨੂੰ ਨੀ ਛੇੜਨਾ, ਉਹਨੂੰ ਨੀ ਛੇੜਨਾ।
ਤੇ ਤੁਸੀਂ ਦੁਆਵਾਂ ਕਰਦੇ ਆ ਸਾਡੇ ਲਈ ਹਨਾ, ਤੇ ਉਹ ਦੁਆਵਾਂ ਸਾਨੂੰ ਲੱਗਣੀਆਂ। ਕਹਿੰਦੇ ਹੁੰਦੇ ਆ ਦਵਾ ਨਾਲੋਂ ਦੁਆ 'ਚ
ਜ਼ਿਆਦਾ ਅੰਤਰ ਪਰ ਉਹ
ਜ਼ਿਆਦਾ ਹੁੰਦਾ ਗਾ ਤੇ ਤਾਕਤ ਜ਼ਿਆਦਾ ਹੁੰਦੀ ਹੈ, ਕਿਉਂਕਿ ਅੱਜ ਰਮਨ ਤੇ ਮੈਂ ਮਿਲੇ ਆ ਤੇ ਸਾਡੀ ਝੋਲੀ ਜਪ ਨੂਰ ਪਾਇਆ ਗੁਰੂ ਰਾਮਦਾਸ ਜੀ ਨੇ ਹਨਾ, ਤੇ ਐਡੀ ਵੱਡੀ YouTube family ਦਿੱਤੀ ਹੈ ਸਾਨੂੰ ਹਨਾ, ਐਡਾ ਵੱਡਾ ਪਰਿਵਾਰ ਦਿੱਤਾ ਸਾਨੂੰ ਹਨਾ।
ਤਾਕਤ ਜ਼ਿਆਦਾ ਹੁੰਦੀ ਹੈ।
ਮੈਨੂੰ ਕਿੱਥੇ ਮੈਂ ਇਕੱਲਾ ਸੀਗਾ, ਅੱਜ ਐਡਾ ਵੱਡਾ ਪਰਿਵਾਰ ਬਖਸ਼ਿਆ ਮਹਾਰਾਜ ਨੇ ਮੈਨੂੰ ਹਨਾ, ਤੇ ਇਹ ਦੁਆਵਾਂ ਦਾ ਅਸਰ ਹੀ ਹੈ। ਕਿਉਂਕਿ ਮੈਂ ਕਿਸੇ ਮਾਤਾ ਨੇ, ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ ਕਿ ਨਾ ਪੈਨਸ਼ਨ ਤੋਂ ਲੈਣ ਜਾਣਾ ਪੁੱਤ, ਮੈਨੂੰ ਬੈਂਕ ਤੱਕ ਛੱਡਿਆ, ਨਾਲ ਦੇ ਪਿੰਡ ਮੇਰੀ ਦੁਕਾਨ ਹੁੰਦੀ ਸੀ, ਉੱਥੇ ਆ ਕੇ ਕਹਿ ਦੇਣਾ, ਮੈਂ ਕਦੇ ਜਵਾਬ ਨਹੀਂ ਦਿੱਤਾ ਸੀਗਾ। ਜਾਂ ਕਿਸੇ ਬਜ਼ੁਰਗ ਨੇ, ਮਾਤਾ ਨੇ ਹਨਾ ਮੈਨੂੰ ਕਹਿ ਤਾ ਵੀ ਮੈਨੂੰ ਇੱਥੋਂ ਤੱਕ ਲੈ ਚੱਲੀ ਪੁੱਤ, ਕਿੱਥੇ ਚੱਲਿਆ, ਬਾਘੇ ਵਾਲੇ ਚੱਲਿਆ, ਨੇਲੇ ਚੱਲਿਆ, ਮੈਨੂੰ ਤਾਰ ਦੀ ਉੱਥੇ ਲੈ ਜਾ, ਠੀਕ ਹੈ। ਕਿਉਂਕਿ ਇੱਕ ਨਾਲ ਵੀ ਤੇਲ ਓਨਾ ਹੀ ਮੱਚਣਾ, ਜੇ ਦੋ ਬਹਿ ਜਾਣਗੇ ਤਾਂ ਵੀ ਤੇਲ ਓਨਾ ਹੀ ਮੱਚਣਾ। ਮੈਂ ਇਕੱਲੇ ਨੇ ਵੀ ਜਾਣਾ ਹੁੰਦਾ ਸੀਗਾ, ਜੇ ਕੋਈ ਬਹਿ ਜਾਂਦਾ ਤੇ ਚਲੋ ਅਗਲਾ ਉਤਰਦਾ ਦੁਆਵਾਂ ਹੀ ਦਿੰਦਾ ਸੀਗਾ ਵੀ ਜਿਉਂਦਾ ਵਸਦਾ ਰਹਿ ਤੇ ਰੱਬ ਤੇਰੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ, ਤੇ ਅੱਜ ਦੇਖ ਲਓ ਭਰੀਆਂ, ਠੀਕ ਹੈ। ਉਹ ਦੁਆਵਾਂ ਦਾ ਅਸਰ ਮੈਨੂੰ ਦੇਖਣ ਨੂੰ ਮਿਲਿਆ ਗਾ। ਬਾਕੀ ਗੁਰੂ ਰਾਮਦਾਸ ਮੂਹਰੇ ਦੁਖੀ ਹੋ ਕੇ ਇੱਕ ਅਰਦਾਸ ਕੀਤੀ, ਉਹ ਵੀ ਮੇਰੀ ਕਬੂਲ ਹੋਈ ਆ ਹਨਾ, ਤੇ ਜਾਣੀ ਕਿ ਬਾਂਹ ਫੜੀ ਇੱਕ ਹਿਸਾਬ ਨਾਲ। ਤੇ ਤੁਸੀਂ ਵੀ ਅਰਦਾਸ ਬੇਨਤੀ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ ਹਨਾ, ਤੇ ਮਹਾਰਾਜ ਇੱਕ ਨਾ ਇੱਕ ਦਿਨ ਜ਼ਰੂਰ ਸੁਣਦਾ। ਤੇ ਚਲੋ ਜੀ, ਸਭ ਦਾ ਟਾਈਮ ਆਉਂਦਾ ਗਾ, ਤੇ ਕਿਸੇ ਦਾ ਪਹਿਲਾਂ ਆ ਜਾਂਦਾ, ਕਿਸੇ ਦਾ ਬਾਅਦ ਚ ਆ ਜਾਂਦਾ ਹਨਾ, ਤੇ ਚੰਗਾ ਟਾਈਮ ਹਰੇਕ ਤੇ ਆਉਂਦਾ, ਤੇ ਕਿਉਂਕਿ ਐਡੇ ਵੀ ਆਪਾਂ ਮਾਂ ਨਹੀਂ ਮਾਰੇ ਹੁੰਦੇ ਗੇ।
ਸਭ ਦਾ ਟਾਈਮ ਆਉਂਦਾ ਹੈ।
ਤੇ ਜਦ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹੈਗਾ, ਢਲਦਾ ਪਰਛਾਵਾਂ, ਇਹ ਆਪਾਂ ਨੂੰ ਹੰਢਾਉਣੇ ਪੈਂਦੇ ਆ ਤੇ ਹੰਢਾਉਣੇ ਪੈਣੇ ਵੀ ਆ, ਮਜਬੂਰ ਆ ਆਪਾਂ ਹਨਾ।
ਆਹੋ, ਇਹਨੂੰ ਹੰਡਾਓ ਬੱਲੇ।
ਹਾਂ, ਤੇ ਆ ਆ ਮੈਂ ਹੰਢਾਲਾ ਹੁਣ, ਤੇ ਆਪਾਂ ਕੱਲ੍ਹ ਨੂੰ ਨਵੇਂ ਵਲੋਗ ਦੇ ਨਾਲ ਫੇਰ ਮਿਲਾਂਗੇ। ਤੇ ਹੁਣ ਆਹ ਦੇਖੋ ਝੂਟੇ ਮਾਟੇ ਕਰਨ ਆ ਗਈ। ਹਾਂਜੀ,
ਲੈ ਪਾਰ ਕਰਨ ਲੱਗ।
ਮਾਰ ਕੇ ਜੀਭ ਜੀ ਸਾਰੇ ਸਾਰੇ ਬੁੱਲ ਗਿੱਲੇ ਕਰ ਦਿੰਦੀ ਆ। ਬਾਹੋ, ਇੱਕ ਹੋਰ ਪਾਰ ਕਰ ਦੋ ਭੂਆ ਨੂੰ ਕਰਕੇ ਦਿਖਾ ਦੋ, ਇੱਕ ਹੋਰ ਪਾਰ। ਮੇਰਾ ਪੁੱਤ ਉਹ ਛੋਡੀ। ਚਲੋ ਠੀਕ ਹੈ ਜੀ।